ਤਾਂ ਦੋਸਤੋ, ਅੰਮ੍ਰਿਤਸਰ ਦੀ ਤਹਿਸੀਲ 'ਚ ਮੌਜੂਦ ਹਾਂ ਤੇ ਜਾਣਾਂਗੇ ਜਿਹੜਾ EASY ਰਜਿਸਟਰੀ ਦੇ ਤਹਿਤ ਲੋਕ ਇੱਥੇ ਆਪਣੇ ਡਾਕੂਮੈਂਟ ਤਸਦੀਕ ਕਰਾਉਣ ਪਹੁੰਚੇ ਨੇ ਅੰਮ੍ਰਿਤਸਰ ਤਹਿਸੀਲ ਦੇ ਵਿੱਚ। ਤਾਂ ਇੱਥੇ ਕਾਫੀ ਰਸ਼ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਮ ਸੇ ਕਮ ਇੱਥੇ ਸੈਂਕੜੇ ਲੋਕ ਬੈਠੇ ਨੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲਈ। ਕੀ ਕਾਰਨ ਹੈ, ਕਿਉਂ ਰਸ਼ ਹੈ ਇੰਨਾ, ਤਾਂ ਗੱਲਬਾਤ ਕਰਾਂਗੇ। ਭਾਜੀ, ਕੀ ਨਾਂ ਤੁਹਾਡਾ?
ਭਾਈ ਲਲਿਤ ਕੁਮਾਰ।
ਲਲਿਤ ਜੀ, ਕਿਸ ਤਰ੍ਹਾਂ EASY ਰਜਿਸਟਰੀ ਦਾ ਉਪਰਾਲਾ ਸਰਕਾਰ ਵੱਲੋਂ ਲਿਆਂਦਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਸਰ?
ਸਰ, ਫੇਲ ਉਪਰਾਲਾ ਵਾ ਜੀ। ਦੇਖੋ, ਆਪਾਂ ਘੱਟੋ ਘੱਟ 12 ਵਜੇ ਦੇ ਬੈਠੇ, ਕਦੀ ਸਰਵਰ ਡਾਊਨ ਹੈ, ਕਦੀ ਕੋਈ ਇਸ਼ੂ ਹੈ, ਕੋਈ ਰਜਿਸਟਰੀ ਨੂੰ ਟਾਈਮ ਹੀ ਕੋਈ ਨਹੀਂ ਹੈਗਾ। 2-2, 3-3 ਘੰਟੇ ਬਹਿ ਕੇ ਤੇ ਆਪਾਂ ਖਰਾਬ ਹੋ ਕੇ ਤੇ ਹੁਣ ਜਾ ਕੇ ਰਜਿਸਟਰੀ ਹੋਈ ਹੈ ਤੇ ਹੁਣ ਚੱਲੇ ਆ।
ਪਰ ਸਰਕਾਰ ਕਹਿੰਦੀ 20 ਕੁ ਮਿੰਟ ਦਾ ਕੰਮ ਹੈ ਸਾਰਾ।
12 ਵਜੇ ਤੋਂ ਸਰ, ਕੋਈ 20 ਮਿੰਟ ਨਹੀਂ ਭਾਜੀ, ਇੱਥੇ ਕੋਈ ਸੁਣਦਾ ਹੀ ਕੋਈ ਨਹੀਂ ਕਿਸੇ ਦੀ ਤੇ 20 ਮਿੰਟ ਕੀ ਕਰ ਲੱਗਣਗੇ? EASY ਰਜਿਸਟਰੀ ਹੋਏਗੀ ਤੇ ਬੰਦਾ ਸੁਣੇਗਾ ਵੀ ਹੋਈ ਹੈ, ਤੇ ਟਾਈਮ ਹੀ 3-3 ਘੰਟੇ, 4-4 ਘੰਟੇ ਇੱਕ ਇੱਕ ਰਜਿਸਟਰੀ ਨੂੰ ਲੱਗਣ ਡਿਆ ਵਾ।
ਰਜਿਸਟਰੀ ਪਹਿਲੀ ਵਾਰੀ ਕਰਵਾਈ ਹੈ ਕਿ ਅੱਗੇ ਵੀ ਆਏ ਕਰਵਾਉਣ?
ਨਹੀਂ, ਅੱਗੇ ਵੀ ਕਰਵਾਈ ਹੈ, ਪਰ ਇੰਨਾ ਟਾਈਮ ਨਹੀਂ ਲੱਗਾ, ਇਸ ਵਾਰੀ ਤੇ ਬਹੁਤ ਟਾਈਮ ਲੱਗਾ ਵਾ।
ਮਤਲਬ EASY ਦੀ ਜਗ੍ਹਾ ਡਿਫਿਕਲਟ ਹੋ ਗਿਆ।
ਡਿਫਿਕਲਟ ਹੋ ਗਿਆ ਕੰਮ, ਜਿਹੜਾ ਅੰਦਰੋਂ ਦੀ ਕੋਈ ਆ ਜਾਂਦੇ ਨੇ, ਜਿਹੜੀ ਪਹਿਲੋਂ ਕਰਾਣੀ ਜਾਂ ਬਾਅਦ ਚ ਕਰਾਣੀ ਹੈ, ਉਹ ਸਿਸਟਮ ਆ, ਉਹੋ ਹੀ ਹਾਲ ਹੈ ਪਹਿਲੇ ਵਾਲੇ, ਜੋ ਪਹਿਲੇ ਹੁੰਦਾ ਸੀ ਉਹੋ ਸਿਸਟਮ ਅੱਜ ਵੀ ਹੈ। ਇਹ ਕੋਈ ਚੇਂਜ ਨਹੀਂ ਹੋਇਆ ਕਿ ਕਹੀਏ ਕਿ ਈ ਰਜਿਸਟਰੀ ਹੋ ਗਈ ਤੇ ਕੋਈ ਵਧੀਆ ਹੋ ਗਿਆ, ਕੋਈ ਟਾਈਮ ਇਹੋ ਜਿਹਾ ਵਧੀਆ ਨਹੀਂ ਹੋਇਆ। ਇਹੋ ਹੀ ਟਾਈਮ ਲੱਗਦਾ ਜਿਹੜਾ ਜਿੰਨੇ ਵੀ ਵਸੀਕਾ ਨਵੀਸ ਨੇ ਜਾਂ ਜੋ ਉਹਨਾਂ ਨੇ ਟਾਈਮ ਲੈਣਾ, ਉਹ ਆਪਣਾ ਲੈਂਦੇ ਲੈਂਦੇ, ਉਹਨਾਂ ਬਿਨਾਂ ਗਤੀ ਨਹੀਂ ਹੈਗੀ ਤੇ ਨਾ ਹੋਣੀ ਹੈ। ਉਹੀ ਸਿਸਟਮ ਹੈ ਅੱਜ ਵੀ, ਜਿਹੜਾ 2-4 ਸਾਲ ਪਹਿਲੇ ਹੋਇਆ ਸੀ, ਉਹ ਅੱਜ ਵੀ ਸਿਸਟਮ।
ਪਰ ਇਹਦੇ ਨਾਲ ਰਿਸ਼ਵਤਖੋਰੀ ਖਤਮ ਨਹੀਂ ਹੋਈ?
ਕਾਹਦੀ ਖਤਮ ਹੋਣੀ ਭਾਜੀ, ਉਹ 'ਚ ਹਿੰਦੁਸਤਾਨ ਹੈ, ਕੁਝ ਹੋ ਨਹੀਂ ਸਕਦਾ ਇਹਦਾ। ਸਿੱਧੀ ਜਿਹੀ ਗੱਲ ਹੈ। ਇਹ ਤੁਸੀਂ ਕਹ ਲਓ ਉਹ
ਪਾਣੀ ਦਾ ਪ੍ਰਬੰਧ ਹੈਗਾ ਇੱਥੇ, ਪੀਣ ਠੰਡਾ ਪਾਣੀ ਦਾ ਹੈਗਾ?
ਸਾਹਮਣੇ ਹੀ ਹੈ, ਕਿੱਥੇ ਹੈਗਾ ਵਾ ਕੋਈ? ਸਾਨੂੰ ਤੇ ਕੋਈ ਮਸ਼ੀਨ ਲੱਗੀ ਆ, ਬੋਤਲ ਹੱਥ 'ਚ ਫੜੀ ਹੋਈ ਜੇ ਆਪਾਂ ਤੇ ਚਾਰ ਵਾਰੀ ਸਵੇਰ ਦਾ ਪਾਣੀ ਲੈ ਕੇ ਆ ਗਏ ਆ, 12 ਵਜੇ ਤੋਂ 3 ਵੱਜ ਗਏ ਨੇ ਇਸ ਟਾਈਮ, ਤੁਹਾਡੇ ਸਾਹਮਣੇ ਹੀ ਹੈ। ਬਾਕੀ ਜੋ ਸਰਕਾਰ ਕਹਿੰਦੀ ਹੈ, ਉਹ ਗੱਲਾਂ 'ਚ ਕੋਈ ਦਮ ਨਹੀਂ ਹੈਗਾ, ਬਸ ਗੱਲਾਂ ਹੀ ਨੇ।
ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਵਿਕਾਸ ਆ ਜੀ। ਸਾਈਟ ਬੰਦ ਆ ਜੀ ਇਹਨਾਂ ਦੀ ਬਿਲਕੁਲ, ਇੱਕ ਡਾਕੂਮੈਂਟ ਨੂੰ ਘੰਟਾ ਘੰਟਾ ਲੱਗ ਰਿਹਾ। ਠੀਕ ਆ, ਬੁਰਾ ਹਾਲ ਆ। ਤੁਸੀਂ ਬਾਕੀ ਆ ਪਬਲਿਕ ਇੱਥੇ ਬੈਠੀ ਇਹਨਾਂ ਦੀ, ਤੁਸੀਂ ਪੁੱਛ ਸਕਦੇ ਹੋ ਉਹਨਾਂ ਕੋਲ।
ਤੁਸੀਂ ਰੋਜ਼ ਤਹਿਸੀਲ ਆਉਂਦੇ ਹੋ, ਕੀ ਮੁਸ਼ਕਲ ਕੀ ਹੈ, ਮੁੱਖ ਮੁਸ਼ਕਲ ਕੀ ਹੈ?
ਮੁਸ਼ਕਲ ਭਾਈ, ਜਦੋਂ ਦੀ ਇਹ ਨਵਾਂ ਸਿਸਟਮ ਚੱਲਿਆ, ਸਾਈਟ ਦੀ ਜ਼ਿਆਦਾ ਪ੍ਰੋਬਲਮ ਆ ਸਾਨੂੰ। ਸਾਈਟ ਦੀ ਪ੍ਰੋਬਲਮ ਆ, ਸਾਈਟ ਚੱਲੇ, ਮਿੰਟੋ ਮਿੰਟ ਰਜਿਸਟਰੀ ਹੋਏ, ਲੋਕੀ ਘਰ ਜਾਣ। ਬੁਰਾ ਹਾਲ ਜੇ। ਇੱਕ ਹੁਣੇ ਤੁਸੀਂ ਇੱਥੇ ਵੇਖ ਲਓ, ਡਾਕੂਮੈਂਟ ਹੋਣੇ ਆ ਕਿਸੇ ਨੇ ਤੇ ਇੱਕ ਰਜਿਸਟਰੀ ਨੂੰ ਕਿੰਨਾ ਟਾਈਮ ਲੱਗਦਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਰੋਜ਼ ਇਸ ਤਰ੍ਹਾਂ ਹੀ ਖੱਜਲ ਖੁਆਰੀ?
ਰੋਜ਼ ਇੱਦਾਂ ਹੀ, ਇੱਦਾਂ ਹੀ ਹਾਲ ਜੀ ਭਾਈ।
ਤਾਂ ਭਾਜੀ, ਕੀ ਨਾਂ ਤੁਹਾਡਾ?
ਪਿੰਡ ਬੱਚੀਵਿੰਡ ਤੋਂ ਆਏ ਆਪਾਂ।
ਕਿੰਨਾ ਚਿਰ ਹੋ ਗਿਆ ਇੱਥੇ ਰਜਿਸਟਰੀ ਦੀ ਉਡੀਕ ਕਰ ਰਹੇ?
ਸਵੇਰ ਦੇ ਹੀ ਆਏ ਆਂ ਤੇ ਸਰਵਰ ਡਾਊਨ ਆ। ਜਦੋਂ ਆਪਾਂ ਫੀਸਾਂ ਪੂਰੀਆਂ ਲੈ ਲਈਆਂ, ਸਭ ਕੁਝ ਕਰ ਲਿਆ ਤੇ ਫਿਰ ਬੰਦੇ ਟਾਈਮ ਸਿਰ ਕੰਮ ਹੋਣਾ
ਪਹਿਲਾਂ ਵੀ ਆਏ ਸੀ ਰਜਿਸਟਰੀ ਕਰਾਉਣ ਕਿ ਨਹੀਂ?
ਨਹੀਂ, ਪਹਿਲੋਂ ਨਹੀਂ ਆਏ ਆਪਾਂ, ਅਪਾਇੰਟਮੈਂਟ ਹੀ ਲਈ ਆ।
ਅਪਾਇੰਟਮੈਂਟ ਲਈ ਸੀ? ਹਾਂ। ਕਿੱਦਣ ਦੀ ਲਈ ਸੀ?
ਸ਼ੁੱਕਰਵਾਰ।
ਤੇ ਸ਼ੁੱਕਰਵਾਰ ਕੰਮ ਕਿਉਂ ਨਹੀਂ ਹੋਇਆ?
ਉਦੋਂ ਅਪਾਇੰਟਮੈਂਟ ਹੀ ਲਈ, ਕਾਗਜ਼ ਪੱਤਰ ਹੀ ਵੇਖਣੇ ਸਾਰੇ।
ਅੱਛਾ, ਤੇ ਅੱਜ ਸਵੇਰ ਦੇ ਆਏ ਹੋ?
ਪੂਰੇ ਕਰਕੇ। ਅੱਜ ਸਵੇਰ ਦੇ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਕਹਿਣਾ ਚਾਹੁੰਦੇ ਇਹੋ ਵੀ ਜਿਹੜਾ ਨੈਟ ਨੂਟ ਦਾ ਬਹਾਨਾ ਲਾਉਣ ਡੇ, ਜੇ ਬੈਂਕ 'ਚ ਜਾਈਦਾ ਉਹ ਵੀ ਆਂਹਦੇ ਆ ਨੈਟ ਬੰਦ ਆ, ਤੁਹਾਡਾ ਸਿਸਟਮ ਨਹੀਂ ਚੱਲਣ ਡਿਆ। ਹੁਣ ਇਹ ਵੀ ਆਂਹਦੇ ਸਰਵਰ ਡਾਊਨ ਆ, ਤੇ ਇਹਦਾ ਕੀ ਚੱਕਰ ਇਹ ਹੁਣ ਸਾਨੂੰ ਨਹੀਂ ਨਾ ਪਤਾ ਬੈਠਿਆਂ ਕੀ ਕਰਨ ਡੇ ਕੰਪਿਊਟਰ ਤੇ ਲੋਕ।
ਹਾਂਜੀ ਸਰ, ਆਪਣਾ ਪ੍ਰੋਬਲਮ ਆ ਰਹੀ ਕਾਫੀ, ਸਰਵਰ ਕਾਰਨ ਆ ਰਹੀ ਹੈ, ਕਿਸ ਕਾਰਨ ਆ ਰਹੀ? ਲੋਕ 4-4 ਘੰਟੇ ਤੋਂ ਉਡੀਕ ਕਰ ਰਹੇ ਰਜਿਸਟਰੀ ਕਰਾਉਣ ਲਈ ਆਏ।
ਥੋੜ੍ਹੀ ਸਰਵਰ ਦੀ ਹੀ ਦਿੱਕਤ ਹੈ। ਬਾਕੀ ਕੁਛ ਇਹ ਵੀ ਹੁੰਦਾ ਵੀ ਲੋਕ ਬਿਨਾਂ ਅਪਰੂਵਲ ਕਰਵਾ ਲਏ ਸਿੱਧਾ ਆ ਜਾਂਦੇ ਆ, ਕਿਉਂਕਿ ਜੋ ਨਵਾਂ ਸਿਸਟਮ ਹੈ ਉਹਦੇ 'ਚ ਕੀ ਹੈ ਵੀ ਤੁਹਾਡੀ ਜਿਹੜੀ ਡੀਡ ਹੈ ਉਹ ਪਹਿਲਾਂ ਸਾਡੇ ਕੋਲ ਔਨਲਾਈਨ ਆਉਂਦੀ ਹੈ, ਅਸੀਂ ਉਹਨੂੰ ਅਪਰੂਵ ਕਰਦੇ ਹਾਂ, ਫਿਰ ਉਹਦੀ ਇੱਕ ਸਪੈਸੀਫਿਕ ਟਾਈਮ ਦੇ ਡੇਟ ਦੇ ਹਿਸਾਬ ਨਾਲ ਅਪੋਇੰਟਮੈਂਟ ਚੱਕੀ ਜਾਂਦੀ ਹੈ। ਮੇਨ ਇਸ਼ੂ ਕੀ ਹੈ ਵੀ ਕੋਈ ਵੀ ਲੋਕ ਜਿਵੇਂ ਤੁਸੀਂ ਫੋਰ ਐਗਜ਼ਾਮਪਲ ਉਹਨਾਂ ਨੇ ਅੱਜ ਦੀ ਸਵੇਰੇ 10 ਵਜੇ ਦੀ ਅਪੋਇੰਟਮੈਂਟ ਚੱਕ ਲਈ, ਬਟ ਉਹ ਆਉਂਦੇ 12 ਵਜੇ ਆ, ਉਹ ਵੀ 12 ਵਜੇ ਆ ਗਏ, ਜਿਨ੍ਹਾਂ ਦੀ 12 ਵਜੇ ਦੀ ਅਪੋਇੰਟਮੈਂਟ ਆ ਉਹ ਵੀ 12 ਵਜੇ ਆ ਗਏ।
ਉਹਦੇ ਕਾਰਨ ਵੀ ਰਸ਼ ਰਹਿੰਦਾ।
ਉਹਦੇ ਕਰਕੇ ਵੀ ਰਸ਼ ਰਹਿੰਦਾ। ਤਾਂ ਮੇਰੀ ਸਾਰਿਆਂ ਨੂੰ ਇਹੀ ਅਪੀਲ ਆ ਵੀ ਜਿੰਨੇ ਵਜੇ ਤੁਹਾਡੀ ਅਪੋਇੰਟਮੈਂਟ ਆ, ਜੇ ਤੁਸੀਂ ਉਨੇ ਵਜੇ ਹੀ ਆਵੋ ਤਾਂ ਤੁਹਾਡਾ ਸਾਡੇ ਕੋਲ ਰਸ਼ ਵੀ ਨਾ ਪਵੇ ਅਤੇ ਟਾਈਮ ਵੀ ਪ੍ਰੋਪਰ, ਕੰਮ ਵੀ ਟਾਈਮ ਨਾਲ ਨਿਬੜ ਜੇ। ਜੇ ਤੁਸੀਂ ਸੁਬਾਹ ਸੁਬਾਹ ਅਪੋਇੰਟਮੈਂਟ ਲਈ ਹੈ ਤਾਂ ਉਹ ਬਹੁਤ ਬੈਸਟ ਹੈ। ਸੁਬਾਹ ਸੁਬਾਹ 10 ਵਜੇ ਤੱਕ ਸਾਡਾ ਸਰਵਰ ਵੀ ਬਹੁਤ ਤੇਜ਼ ਹੁੰਦਾ ਅਤੇ ਤੁਹਾਨੂੰ ਜਸਟ 15-20 ਮਿੰਟ ਦੇ ਵਿੱਚ ਤੁਹਾਨੂੰ ਫਰੀ ਕਰ ਦਾਂਗੇ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਸਾਡਾ ਸਾਰਾ ਸਟਾਫ 9 ਵਜੇ ਦਫ਼ਤਰ ਦੇ ਵਿੱਚ ਪਹੁੰਚ ਜਾਂਦਾ। ਤੁਸੀਂ ਆਪਣੀ ਜੋ ਅਪੋਇੰਟਮੈਂਟ ਚੱਕੀ ਹੈ ਟਾਈਮ ਨਾਲ ਸੁਬਾਹ ਸੁਬਾਹ, ਉਹ ਤੁਸੀਂ ਭੁਗਤਾਨ ਟਾਈਮ ਨਾਲ ਆ ਜਾਓ।
ਪਰ ਨਾਰਮਲੀ 70 ਤੋਂ 80 ਰਜਿਸਟਰੀਆਂ ਤੁਹਾਡੇ ਇੱਥੇ ਇੱਕ ਤਹਿਸੀਲ ਦੇ ਵਿੱਚ ਰਜਿਸਟਰਡ ਹੁੰਦੀਆਂ, ਤਸਦੀਕ ਹੁੰਦੀਆਂ। ਸਵੇਰੇ ਹਰ ਇੱਕ ਨੂੰ ਤਾਂ ਟਾਈਮ ਮਿਲ ਨਹੀਂ ਸਕਦਾ 10 ਤੋਂ 11 ਵਜੇ।
ਸਵੇਰੇ ਹਰ ਇੱਕ ਨੂੰ ਟਾਈਮ ਨਹੀਂ ਮਿਲਦਾ, ਬਟ ਇਹ ਦੇਖੋ ਕਿ ਤੁਸੀਂ 9 ਤੋਂ 12 ਦੇ ਵਿੱਚ ਵਿੱਚ ਤੁਸੀਂ ਫੁੱਲ ਡੇ ਦਾ 40% ਟਾਈਮ 9 ਤੋਂ 12 ਗਾ। 9 ਤੋਂ 5 ਦੇ ਵਿੱਚ ਜੇ ਆਪਾਂ ਦੇਖੀਏ 8 ਘੰਟੇ ਨੇ, ਤਾਂ ਉਹਦੇ ਵਿੱਚ 9 ਤੋਂ 12 ਜਿਹੜਾ ਹੈਗੇ 4, 3 ਘੰਟੇ ਹੋ ਗਏ, ਉਹ 40% ਟਾਈਮ ਹੋ ਗਿਆ। ਜੇ ਉਹਦੇ ਵਿੱਚ 40% ਵੀ ਲੋਕ ਆ ਜਾਣ ਤਾਂ ਅਸੀਂ ਬਾਕੀ 60% ਦਾ ਕੰਮ ਬਾਕੀ ਟਾਈਮ ਦੇ ਵਿੱਚ ਕੱਢ ਦਈਏ। ਐਕਚੁਅਲੀ ਉਹ 40% ਵੀ ਜਿਹੜੇ ਲੋਕ ਆ 9 ਤੋਂ 12 ਵਾਲੇ, ਉਹ ਵੀ ਲੇਟ ਆਉਂਦੇ ਨੇ, ਜਿਹਦੇ ਕਰਕੇ ਬਾਕੀ ਵੀ ਰਸ਼ ਪੈ ਜਾਂਦਾ।
ਮਤਲਬ ਟਾਈਮ ਗੈਪ ਜਿਹੜਾ ਉਹ ਪੈ ਜਾਂਦਾ।
ਜੀ ਜੀ ਜੀ, ਜੇ ਸਾਰੇ ਆਪਦੀ ਅਪੋਇੰਟਮੈਂਟ ਦੇ ਹਿਸਾਬ ਨਾਲ ਆਉਣ, 9 ਤੋਂ 12 ਵਾਲੇ ਸਪੈਸ਼ਲੀ ਆਪਦੇ ਟਾਈਮ ਨਾਲ ਆਉਣ, ਤਾਂ ਸਾਡੇ ਕੋਲ ਰਸ਼ ਨਾ ਪਵੇ।
ਵੈਸੇ ਸਰਵਰ ਕਿਤੇ ਨਾ ਕਿਤੇ ਹੋ ਜਾਂਦਾ ਕਿਤੇ ਡਾਊਨ?
ਸਰਵਰ ਐਕਚੁਅਲੀ ਨਵਾਂ ਸਰਵਰ ਹੈ, ਤਾਂ ਕਰਕੇ ਹਮੇਸ਼ਾ ਹੀ ਨਵੀਂ ਚੀਜ਼ ਇੰਪਰੂਵਮੈਂਟ ਦੇ ਵਿੱਚ ਰਹਿੰਦੀ ਹੈ। ਉਹ ਸਾਡੇ ਕੰਟੀਨਿਊਸਲੀ ਹਾਇਰ ਅਥਾਰਟੀ ਨਾਲ ਅਸੀਂ ਟੱਚ ਦੇ ਵਿੱਚ ਰਹਿੰਦੇ ਹਾਂ। ਜਦੋਂ ਜਦੋਂ ਸਰਵਰ ਡਾਊਨ ਹੁੰਦਾ, ਅਸੀਂ ਉਹਨਾਂ ਨੂੰ ਫਲੈਗ ਕਰ ਦਿੰਦੇ ਹਾਂ। ਉਹ ਜਿੱਦਾਂ ਜਿੱਦਾਂ ਹੁੰਦੇ ਆ, ਉੱਦਾਂ ਉੱਦਾਂ ਆਪਣੀ ਕੋਸ਼ਿਸ਼ ਦੇ ਹਿਸਾਬ ਨਾਲ ਸਰਵਰ ਨੂੰ ਠੀਕ ਕਰੀ ਜਾਂਦੇ ਰਹਿੰਦੇ ਨੇ।
ਹਾਂਜੀ।